ਇਸ ਦੁਸ਼ਟ ਦੀ, ਇਸ ਪਾਪੀ ਦੀ, ਸਵਰਨ ਘੋਟਣੇ ਬੁੱਚੜ ਦੀ ਕਿਸਮਤ ਚੰਗੀ ਸੀ, ਬਚ ਗਿਆ ਏ। ਨਹੀਂ ਤਾਂ ਸਿੰਘ ਇਹਦੀ ਵੀ ਨਰਕ ਦੀ ਜਿਹੜੀ ਟਿਕਟ ਹੈ ਨਾ, ਇਹਨੂੰ ਦੇਣ ਗਏ ਸੀ ਵੀ ਲੈ ਜਾ ਨਰਕ ਦੇ ਵਿੱਚ। ਇਹਦੀ ਕਿਸਮਤ ਚੰਗੀ ਸੀ, ਬਚ ਗਿਆ ਸੀ। ਇਹ ਸਭ ਤੋਂ ਬਦਨਾਮ ਪੁਲਿਸ ਵਾਲਾ ਸੀ ਜਿਨ੍ਹੇ ਹਜ਼ਾਰਾਂ ਮੁੰਡਿਆਂ ਦੇ ਮੁਕਾਬਲੇ ਬਣਾਏ। ਕਹਿੰਦੇ ਜਲੰਧਰ ਦੇ ਵਿੱਚ ਡੀਐਸਪੀ ਸੀ, ਦੋ ਖਾੜਕੂ ਸਿੰਘ ਗਏ ਇਹਦੀ ਰਿਹਾਇਸ਼ ਦੇ ਵਿੱਚ ਇਹਨੂੰ ਮਾਰਨ ਵਾਸਤੇ ਵੀ ਇਹਨੂੰ ਧੁਰ ਦੀ ਟਿਕਟ ਦੇ ਦਈਏ। ਜਦੋਂ ਇਹਨੂੰ ਖਤਮ ਕਰਨ ਵਾਸਤੇ ਗਏ, ਜਾ ਕੇ ਸਿੰਘਾਂ ਨੇ ਵੇਖਿਆ ਵੀ ਇਹ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਪਾਠ ਕਰ ਰਿਹਾ ਸੀ, ਤੇ ਸਿੰਘਾਂ ਦੇ ਮਨ ਦੇ ਵਿੱਚ ਇਹਦੇ ਪ੍ਰਤੀ ਕੋਈ ਦਇਆ ਨਹੀਂ ਸੀ, ਪਰ ਉਹਨਾਂ ਦੀ ਭਾਵਨਾ ਸੀ ਵੀ ਜੇਕਰ ਇਹਨੂੰ ਬਾਣੀ ਪੜ੍ਹਦੇ ਨੂੰ ਮਾਰਿਆ ਤੇ ਗੁਟਕਾ ਸਾਹਿਬ ਜੀ ਦੀ ਬੇਅਦਬੀ ਹੋਵੇਗੀ। ਏਡੇ ਵੱਡੇ ਪਾਪੀ ਨੂੰ ਛੱਡ ਕੇ ਆ ਗਏ ਉਹ ਸਿੰਘ। ਤੇ ਜੇਕਰ ਸਵਰਨ ਘੋਟਣਾ ਉਸ ਦਿਨ ਮਾਰਿਆ ਜਾਂਦਾ ਤੇ ਸੰਘਰਸ਼ ਦੀ ਬਹੁਤ ਵੱਡੀ ਪ੍ਰਾਪਤੀ ਹੋਣੀ ਸੀ। ਪਰ ਸਿੰਘਾਂ ਨੇ ਉੱਥੇ ਗੁਰੂ ਦਾ ਅਦਬ ਕਾਇਮ ਰੱਖਿਆ, ਸਤਿਕਾਰ ਕਾਇਮ ਰੱਖਿਆ। ਕਿੰਨੀ ਭਾਵਨਾ ਹੋਵੇਗੀ ਗੁਰਬਾਣੀ ਪ੍ਰਤੀ ਸਿੰਘਾਂ ਦੀ।